ਇੱਕ ਧਮਕੀ ਅਸੀਂ ਸਾਰੇ ਸਟੂਡੈਂਟਸ ਆ ਸੰਘੀ ਚੇਅਰਪਰਸਨ ਨੂੰ ਦਿੰਨੇ ਆ ਕਿ ਤੁਹਾਨੂੰ ਟੱਕਰਾਂਗੇ ਅਸੀਂ। ਤੁਸੀਂ ਸਟੂਡੈਂਟਸ ਦਾ ਅਜੇ ਵਿਰੋਧ ਦੇਖਿਆ ਨਹੀਂਗਾ। ਤੁਸੀਂ ਇੱਕ ਬੜੇ ਹੀ ਆਈਸੋਲੇਟਡ ਡਿਪਾਰਟਮੈਂਟ ਦੇ ਵਿੱਚ ਵਿੱਚ ਬੈਠੇ ਹੋ, ਜਿੱਥੇ ਕਦੇ ਸਟੂਡੈਂਟਸ ਨੇ ਕਿਸੇ ਗੱਲ ਦਾ ਵਿਰੋਧ ਨਹੀਂ ਕਰਿਆ। ਅੱਜ ਸਟੂਡੈਂਟਸ ਦੇ ਵਿਰੋਧ ਕਰਨ ਆਏ ਆ, ਤੁਸੀਂ ਬੜੀ ਇਗਨੋਰੈਂਸ ਦਿਖਾ ਕੇ ਬੈਕ ਗੇਟ ਰਾਹੀਂ ਆਫਿਸ ਚੋਂ ਦਾ ਭੱਜੇ ਹੋ। ਅੱਜ ਤੁਹਾਨੂੰ ਸਟੂਡੈਂਟਸ ਨੇ ਭਜਾਇਆਗਾ, ਕੱਲ ਨੂੰ ਤੁਹਾਡੀ ਧੌਣ ਦੇ ਵਿੱਚੋਂ ਸਟੂਡੈਂਟਸ ਹੀ ਕਿੱਲਾ ਕੱਢਣਗੇ। ਸੰਘੀ ਜਿਹੜੀ ਚੇਅਰਪਰਸਨ ਇੱਥੇ ਬੈਠੀ ਆ, ਉਹਨੂੰ ਵਾਰਨਿੰਗ ਦੇਣਾ ਚਾਹੁੰਦੇ ਆ। ਉਹਨਾਂ ਨੇ ਅੱਜ ਸਟੂਡੈਂਟਸ ਨੂੰ ਸਵੇਰੇ ਧਮਕੀ ਦਿੱਤੀ ਆ ਨਾ ਕਿ ਐਫੀਡੇਵਿਟ ਸਾਈਨ ਕਰੋ, ਨਹੀਂ ਤੁਹਾਡੀ ਜਿਹੜੀ ਅਟੈਂਡੈਂਸ ਆ, ਠੀਕ ਆ, ਉਹ ਅਸੀਂ ਜ਼ੀਰੋ ਕਰਾਂਗੇ, ਅਟੈਂਡੈਂਸ ਨਹੀਂ ਲਾਵਾਂਗੇ, ਤੁਹਾਡੀਆਂ ਪਲੇਸਮੈਂਟਾਂ ਨੇ ਅਸੀਂ ਉਹ ਨਹੀਂ ਹੋਣ ਦੇਵਾਂਗੇ, ਤੁਹਾਡੀ ਜਿਹੜੀ ਐਡਮਿਸ਼ਨਾਂ ਨੇ ਉਹ ਰੱਦ ਕਰਾਂਗੇ। ਉਹ ਧਮਕੀ ਦੇ ਕੇ ਗਏ ਆ। ਅਸੀਂ ਤਾਂ ਦਿੱਲੀ ਜਾ ਕੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਤਾ ਸੀਗਾ, ਤੁਸੀਂ ਕਿਹੜੇ ਬਾਗ ਦੇ ਮੂਲੇ ਹੋ? ਤੁਹਾਨੂੰ ਟੱਕਰਾਂਗੇ। ਤੁਸੀਂ ਧੱਕੇ ਨਾਲ ਸਟੂਡੈਂਟਸ ਤੋਂ ਐਫੀਡੇਵਿਟ ਭਰਵਾ ਰਹੇ ਹੋ, ਆਪ ਡਿਟੇਲ ਫਿਲ ਕਰਕੇ ਉਹਨਾਂ ਤੋਂ ਧੱਕੇ ਨਾਲ ਸਾਈਨ ਕਰਵਾ ਰਹੇ ਹੋ, ਧਮਕੀਆਂ ਦੇ ਕੇ ਕਰਵਾ ਰਹੇ ਹੋ, ਉਹਨਾਂ ਨੂੰ ਕੋਅਰਸ ਕਰ ਰਹੇ ਹੋ, ਉਹਨਾਂ ਨੂੰ ਧਮਕੀਆਂ ਦੇ ਕੇ ਕਰ ਰਹੇ ਹੋ। ਤੁਹਾਨੂੰ ਧਮਕੀ ਅੱਜ ਦੇ ਕੇ ਚੱਲੇ ਆ, ਆਪਦਾ ਪੜਿਆ ਵਿਚਾਰ। ਧੰਨਵਾਦ।
ਸਟੂਡੈਂਟਸ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਟੂਡੈਂਟਸ ਏਕਤਾ।
ਸੰਘੀ ਜਿਹੜੀ ਚੇਅਰਪਰਸਨ ਇੱਥੇ ਬੈਠੀ ਆ, ਉਹਨੂੰ ਵਾਰਨਿੰਗ ਦੇਣਾ ਚਾਹੁੰਦੇ ਆ। ਉਹਨਾਂ ਨੇ ਅੱਜ ਸਟੂਡੈਂਟਸ ਨੂੰ ਸਵੇਰੇ ਧਮਕੀ ਦਿੱਤੀ ਆ ਨਾ ਕਿ ਐਫੀਡੇਵਿਟ ਸਾਈਨ ਕਰੋ, ਨਹੀਂ ਤੁਹਾਡੀ ਜਿਹੜੀ ਅਟੈਂਡੈਂਸ ਆ, ਠੀਕ ਆ, ਉਹ ਅਸੀਂ ਜ਼ੀਰੋ ਕਰਾਂਗੇ, ਅਟੈਂਡੈਂਸ ਨਹੀਂ ਲਾਵਾਂਗੇ, ਤੁਹਾਡੀਆਂ ਪਲੇਸਮੈਂਟਾਂ ਨੇ ਅਸੀਂ ਉਹ ਨਹੀਂ ਹੋਣ ਦੇਵਾਂਗੇ, ਤੁਹਾਡੀ ਜਿਹੜੀ ਐਡਮਿਸ਼ਨਾਂ ਨੇ ਉਹ ਰੱਦ ਕਰਾਂਗੇ। ਉਹ ਧਮਕੀ ਦੇ ਕੇ ਗਏ ਆ। ਇੱਕ ਧਮਕੀ ਅਸੀਂ ਸਾਰੇ ਸਟੂਡੈਂਟਸ ਆ ਸੰਘੀ ਚੇਅਰਪਰਸਨ ਨੂੰ ਦਿੰਨੇ ਆ ਕਿ ਤੁਹਾਨੂੰ ਟੱਕਰਾਂਗੇ ਅਸੀਂ। ਤੁਸੀਂ ਸਟੂਡੈਂਟਸ ਦਾ ਅਜੇ ਵਿਰੋਧ ਦੇਖਿਆ ਨਹੀਂਗਾ। ਤੁਸੀਂ ਇੱਕ ਬੜੇ ਹੀ ਆਈਸੋਲੇਟਡ ਡਿਪਾਰਟਮੈਂਟ ਦੇ ਵਿੱਚ ਵਿੱਚ ਬੈਠੇ ਹੋ, ਜਿੱਥੇ ਕਦੇ ਸਟੂਡੈਂਟਸ ਨੇ ਕਿਸੇ ਗੱਲ ਦਾ ਵਿਰੋਧ ਨਹੀਂ ਕਰਿਆ। ਅੱਜ ਸਟੂਡੈਂਟਸ ਦੇ ਵਿਰੋਧ ਕਰਨ ਆਏ ਆ, ਤੁਸੀਂ ਬੜੀ ਇਗਨੋਰੈਂਸ ਦਿਖਾ ਕੇ ਬੈਕ ਗੇਟ ਰਾਹੀਂ ਆਫਿਸ ਚੋਂ ਦਾ ਭੱਜੇ ਹੋ। ਅੱਜ ਤੁਹਾਨੂੰ ਸਟੂਡੈਂਟਸ ਨੇ ਭਜਾਇਆਗਾ, ਕੱਲ ਨੂੰ ਤੁਹਾਡੀ ਧੌਣ ਦੇ ਵਿੱਚੋਂ ਸਟੂਡੈਂਟਸ ਹੀ ਕਿੱਲਾ ਕੱਢਣਗੇ। ਅਸੀਂ ਤਾਂ ਦਿੱਲੀ ਜਾ ਕੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਤਾ ਸੀਗਾ, ਤੁਸੀਂ ਕਿਹੜੇ ਬਾਗ ਦੇ ਮੂਲੇ ਹੋ? ਤੁਹਾਨੂੰ ਟੱਕਰਾਂਗੇ। ਤੁਸੀਂ ਧੱਕੇ ਨਾਲ ਸਟੂਡੈਂਟਸ ਤੋਂ ਐਫੀਡੇਵਿਟ ਭਰਵਾ ਰਹੇ ਹੋ, ਆਪ ਡਿਟੇਲ ਫਿਲ ਕਰਕੇ ਉਹਨਾਂ ਤੋਂ ਧੱਕੇ ਨਾਲ ਸਾਈਨ ਕਰਵਾ ਰਹੇ ਹੋ, ਧਮਕੀਆਂ ਦੇ ਕੇ ਕਰਵਾ ਰਹੇ ਹੋ, ਉਹਨਾਂ ਨੂੰ ਕੋਅਰਸ ਕਰ ਰਹੇ ਹੋ, ਉਹਨਾਂ ਨੂੰ ਧਮਕੀਆਂ ਦੇ ਕੇ ਕਰ ਰਹੇ ਹੋ। ਤੁਹਾਨੂੰ ਧਮਕੀ ਅੱਜ ਦੇ ਕੇ ਚੱਲੇ ਆ, ਆਪਦਾ ਪੜਿਆ ਵਿਚਾਰ। ਧੰਨਵਾਦ।
ਸਟੂਡੈਂਟਸ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਟੂਡੈਂਟਸ ਏਕਤਾ।
ਸੰਘੀ ਜਿਹੜੀ ਚੇਅਰਪਰਸਨ ਇੱਥੇ ਬੈਠੀ ਆ, ਉਹਨੂੰ ਵਾਰਨਿੰਗ ਦੇਣਾ ਚਾਹੁੰਦੇ ਆ। ਉਹਨਾਂ ਨੇ ਅੱਜ ਸਟੂਡੈਂਟਸ ਨੂੰ ਸਵੇਰੇ ਧਮਕੀ ਦਿੱਤੀ ਆ ਨਾ ਕਿ ਐਫੀਡੇਵਿਟ ਸਾਈਨ ਕਰੋ, ਨਹੀਂ ਤੁਹਾਡੀ ਜਿਹੜੀ ਅਟੈਂਡੈਂਸ ਆ, ਠੀਕ ਆ, ਉਹ ਅਸੀਂ ਜ਼ੀਰੋ ਕਰਾਂਗੇ, ਅਟੈਂਡੈਂਸ ਨਹੀਂ ਲਾਵਾਂਗੇ, ਤੁਹਾਡੀਆਂ ਪਲੇਸਮੈਂਟਾਂ ਨੇ ਅਸੀਂ ਉਹ ਨਹੀਂ ਹੋਣ ਦੇਵਾਂਗੇ, ਤੁਹਾਡੀ ਜਿਹੜੀ ਐਡਮਿਸ਼ਨਾਂ ਨੇ ਉਹ ਰੱਦ ਕਰਾਂਗੇ। ਉਹ ਧਮਕੀ ਦੇ ਕੇ ਗਏ ਆ। ਇੱਕ ਧਮਕੀ ਅਸੀਂ ਸਾਰੇ ਸਟੂਡੈਂਟਸ ਆ ਸੰਘੀ ਚੇਅਰਪਰਸਨ ਨੂੰ ਦਿੰਨੇ ਆ ਕਿ ਤੁਹਾਨੂੰ ਟੱਕਰਾਂਗੇ ਅਸੀਂ। ਤੁਸੀਂ ਸਟੂਡੈਂਟਸ ਦਾ ਅਜੇ ਵਿਰੋਧ ਦੇਖਿਆ ਨਹੀਂਗਾ। ਤੁਸੀਂ ਇੱਕ ਬੜੇ ਹੀ ਆਈਸੋਲੇਟਡ ਡਿਪਾਰਟਮੈਂਟ ਦੇ ਵਿੱਚ ਵਿੱਚ ਬੈਠੇ ਹੋ, ਜਿੱਥੇ ਕਦੇ ਸਟੂਡੈਂਟਸ ਨੇ ਕਿਸੇ ਗੱਲ ਦਾ ਵਿਰੋਧ ਨਹੀਂ ਕਰਿਆ। ਅੱਜ ਸਟੂਡੈਂਟਸ ਦੇ ਵਿਰੋਧ ਕਰਨ ਆਏ ਆ, ਤੁਸੀਂ ਬੜੀ ਇਗਨੋਰੈਂਸ ਦਿਖਾ ਕੇ ਬੈਕ ਗੇਟ ਰਾਹੀਂ ਆਫਿਸ ਚੋਂ ਦਾ ਭੱਜੇ ਹੋ। ਅੱਜ ਤੁਹਾਨੂੰ ਸਟੂਡੈਂਟਸ ਨੇ ਭਜਾਇਆਗਾ, ਕੱਲ ਨੂੰ ਤੁਹਾਡੀ ਧੌਣ ਦੇ ਵਿੱਚੋਂ ਸਟੂਡੈਂਟਸ ਹੀ ਕਿੱਲਾ ਕੱਢਣਗੇ। ਅਸੀਂ ਤਾਂ ਦਿੱਲੀ ਜਾ ਕੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਤਾ ਸੀਗਾ, ਤੁਸੀਂ ਕਿਹੜੇ ਬਾਗ ਦੇ ਮੂਲੇ ਹੋ? ਤੁਹਾਨੂੰ ਟੱਕਰਾਂਗੇ। ਤੁਸੀਂ ਧੱਕੇ ਨਾਲ ਸਟੂਡੈਂਟਸ ਤੋਂ ਐਫੀਡੇਵਿਟ ਭਰਵਾ ਰਹੇ ਹੋ, ਆਪ ਡਿਟੇਲ ਫਿਲ ਕਰਕੇ ਉਹਨਾਂ ਤੋਂ ਧੱਕੇ ਨਾਲ ਸਾਈਨ ਕਰਵਾ ਰਹੇ ਹੋ, ਧਮਕੀਆਂ ਦੇ ਕੇ ਕਰਵਾ ਰਹੇ ਹੋ, ਉਹਨਾਂ ਨੂੰ ਕੋਅਰਸ ਕਰ ਰਹੇ ਹੋ, ਉਹਨਾਂ ਨੂੰ ਧਮਕੀਆਂ ਦੇ ਕੇ ਕਰ ਰਹੇ ਹੋ। ਤੁਹਾਨੂੰ ਧਮਕੀ ਅੱਜ ਦੇ ਕੇ ਚੱਲੇ ਆ, ਆਪਦਾ ਪੜਿਆ ਵਿਚਾਰ। ਧੰਨਵਾਦ।
ਸਟੂਡੈਂਟਸ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਟੂਡੈਂਟਸ ਏਕਤਾ।